ਜਿੱਪ ਵੀ ਆ, ਜਿੱਪ ਵੀ ਆ, ਜਿੱਪ ਵਿੱਚ ਸੀ, ਆ ਜਿੱਪ ਵਿੱਚ ਵੀ ਕੱਟਿਆ ਉਹਨਾਂ ਨੇ। ਪਰਸ ਐਡਾ ਵੱਡਾ ਪਰਸ ਉਹਨਾਂ ਨੇ ਕੱਟਿਆ ਕਿਵੇਂ, ਮੈਨੂੰ ਤਾਂ ਸਮਝ ਨਹੀਂ ਲੱਗੀ।
ਭੈਣ ਜੀ, ਇਹ ਪਤਾ ਨਹੀਂ ਲੱਗਾ ਤੁਹਾਨੂੰ ਨਾ?
ਇੰਨਾ ਵੱਡਾ ਪਰਸ ਕੱਟਿਆ
ਵਿੱਚ ਇੰਨਾ ਕੈਸ਼ ਸੀ ਇਹਨੇ।
ਇਹ ਕਿਸੇ ਬੇਦੀ ਦਾ ਕੰਮ ਹੈ ਕਿਸੇ।
ਅਬੋਹਰ 'ਚ ਚੋਰਾਂ ਦਾ ਕਹਿਰ, ਬੈਗ ਕੱਟ ਕੇ ਦਸ ਤੋਲੇ ਗਹਿਣੇ ਤੇ ਨਗਦੀ ਲੈ ਕੇ ਹੋਏ ਫਰਾਰ। ਜੀ ਹਾਂ, ਦੱਸ ਦਈਏ ਕਿ ਮਾਮਲਾ ਸਾਹਮਣੇ ਆਇਆ ਅਬੋਹਰ ਦੇ ਬੱਸ ਸਟੈਂਡ ਤੋਂ, ਜਿੱਥੇ ਕਿ ਅਬੋਹਰ ਦੇ ਵਿੱਚ ਚੋਰਾਂ ਦੇ ਵੱਲੋਂ ਇੱਕ ਔਰਤ ਦਾ ਪਰਸ ਫਾੜ ਕੇ, ਬੈਗ ਫਾੜ ਕੇ ਹਜ਼ਾਰਾਂ ਰੁਪਏ ਤੇ ਗਹਿਣੇ ਨਗਦੀ ਚੋਰੀ ਕਰਕੇ ਫਰਾਰ ਹੋ ਗਏ ਨੇ। ਉੱਥੇ ਹੀ ਪੀੜਤ ਮਹਿਲਾ ਅਮਰਜੀਤ ਕੌਰ ਦਾ ਦੱਸਣਾ ਹੈ ਕਿ ਉਸ ਦੇ ਡੂੰਗਰੀ ਦੇ ਵਿੱਚ ਅਬੋਹਰ ਨਿਵਾਸੀ ਪਿਤਾ ਦਾ ਚਾਰ ਦਸੰਬਰ ਨੂੰ ਦੇਹਾਂਤ ਹੋ ਗਿਆ ਸੀ ਤੇ ਉਹਨਾਂ ਦੀ ਮੌਤ ਤੋਂ ਬਾਅਦ ਹੋਣ ਵਾਲੀ ਰਸਮ ਲਈ ਉਹ ਅਬੋਹਰ ਆਈ ਸੀ, ਜਿਸ ਤੋਂ ਬਾਅਦ ਦੱਸਦੀ ਹੈ ਕਿ ਚਾਰ ਵਜੇ ਦੇ ਕਰੀਬ ਕਾਰ ਮੁੱਖ ਡਾਕਖਾਨੇ ਦੇ ਬਾਹਰ ਰੋਕੀ ਹੁੰਦੀ ਹੈ ਤੇ ਪੈਦਲ ਚੱਲ ਕੇ ਉਹ ਬੱਸ ਸਟੈਂਡ ਦੇ ਨੇੜੇ ਵਾਲੀ ਗਲੀ ਦੇ ਵਿੱਚ ਕੁਝ ਸਮਾਨ ਖਰੀਦਦੀ ਹੈ, ਜਿਸ ਤੋਂ ਬਾਅਦ ਉਹ ਜਦ ਅ, ਸਮਾਨ ਦੇ ਪੈਸੇ ਦੁਕਾਨਦਾਰ ਨੂੰ ਦੇਣ ਲੱਗਦੀ ਹੈ, ਸਮਾਨ ਖਰੀਦਦੀ ਹੈ ਤੇ ਉਸ ਨੂੰ ਫੇਰ ਪਤਾ ਲੱਗਦਾ ਹੈ ਕਿ ਉਸ ਦੇ ਬੈਗ ਕੱਟਿਆ ਹੋਇਆ ਹੈ। ਬੈਗ ਦੇ ਵਿੱਚੋਂ ਕਰੀਬ ਪੱਚੀ ਹਜ਼ਾਰ ਰੁਪਏ ਦੇ ਨਗਦੀ ਤੇ ਉਸ ਦੇ ਨਾਲ ਹੀ ਦਸ ਤੋਲੇ ਸੋਨਾ ਜਿਹੜਾ ਹੈ ਗਾਇਬ ਹੋਇਆ, ਜਿਸ ਤੋਂ ਬਾਅਦ ਪੀੜਤ ਨੂੰ ਨਾਲ ਬੈਠੀਆਂ ਔਰਤਾਂ ਦੇ ਸ਼ੱਕ ਹੁੰਦਾ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ police ਟੀਮ ਮੌਕੇ ਤੇ ਪਹੁੰਚਦੀ ਹੈ ਤੇ ਘਟਨਾ ਦੀ ਸੂਚਨਾ ਮਿਲਦੇ ਹੀ ਸਾਰ ਹੀ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ। ਫਿਲਹਾਲ ਪੀੜਤ ਨੇ ਕੀ ਕਿਹਾ ਹੈ ਉਹ ਵੀ ਸੁਣੋ ਤੇ ਦੂਜੇ ਪਾਸੇ police ਦਾ ਕੀ ਕਹਿਣਾ ਹੈ ਉਹ ਵੀ ਸੁਣੋ।
ਕੀ ਘਟਨਾ ਕੀ ਹੋਈ ਹੈ ਜੀ?
ਜੁੱਤੀ ਲੈਣ ਆਈ ਸੀ, ਉੱਤੇ ਪਰਸ ਰੱਖਿਆ, ਵਿੱਚੋਂ ਉਹਨਾਂ ਨੇ ਆ ਦੇਖੋ ਵਿੱਚੋਂ ਇਹਦੇ ਵਿੱਚੋਂ ਕੱਢ ਲਿਆ।
ਅਹ ਕੌਣ ਸੀ ਜੀ?
ਦੋ ਲੇਡੀਜ਼
ਦੋ ਲੇਡੀਜ਼ ਹੈਗੀਆਂ ਸੀਗੀਆਂ ਦੇਖੋ।
ਅਹ ਕਿੰਨੀ ਕੁ ਉਮਰ ਦੀਆਂ ਲੱਗ ਰਹੀਆਂ ਸੀਗੀਆਂ ਜੀ?
ਹੈਗੀ ਸੀ ਕੋਈ ਵੀਹ ਪੱਚੀ ਸਾਲ ਦੀ ਸੀ ਇੱਕ ਲੇਡੀ ਤੇ ਇੱਕ ਲੇਡੀਜ਼ ਛੋਟੀ ਕੁੜੀ ਹੈਗੀ ਸੀ ਨਾਲ।
ਨਾਲ ਬੱਚਾ ਸੀ ਉਹਨਾਂ ਕੋਲ।
ਛੋਟਾ ਇੱਕ ਬੱਚਾ ਹੈਗਾ ਸੀ।
ਬੱਚਾ ਕਿੰਨੀ ਕੁ ਉਮਰ ਦਾ ਸੀ ਜੀ?
ਬੱਚਾ ਹੈਗਾ ਸੀਗਾ ਕੋਈ ਦੋ ਕੁ ਸਾਲ ਦਾ।
ਮੈਂ ਜੁੱਤੀ ਦੇਖਣ ਲੱਗ ਗਈ, ਉਹਨਾਂ ਨੇ ਆ ਵਿੱਚੋਂ ਆ ਵੀ ਅੱਜ ਇੰਨਾ ਵੱਡਾ
ਉਹਨਾਂ ਨੇ ਜੁੱਤੀ ਲਈ ਹੈ ਬੱਚੇ ਦੀ, ਜੁੱਤੀ ਬੱਚੇ ਦੀ ਲਈ ਹੈ ਉਹਨਾਂ ਨੇ।
ਠੀਕ ਹੈ।
ਉਹ ਸਾਡੇ ਅਸੀਂ ਪੇਮੈਂਟ ਕਰਨ ਲੱਗੀਆਂ ਸੀ, ਅ, ਖੜੀਆਂ ਹੋਈਆਂ ਵਾ ਤੇ ਉਹਨਾਂ ਨੇ ਉਹ ਉਸ ਤੋਂ ਬਾਅਦ ਉਹ ਨਿਕਲ ਗਈਆਂ ਉਹਨਾਂ ਨੇ।
ਜੇਬ 'ਚ ਨਹੀਂ ਆ ਰਿਹਾ ਸੀਗਾ।
ਤੇ ਮੇਰੀ ਸਿਸਟਰ ਹੈ, ਇਹ ਆਏ ਵੀ ਸੀਗੇ ਲੁਧਿਆਣੇ ਤੋਂ। ਅੱਜ ਸਾਡੇ ਘਰ ਪਾਠ ਦਾ ਭੋਗ ਸੀਗਾ ਤੇ ਇਹ ਜਾਂਦੇ ਹੋਏ, ਕਿਉਂਕਿ ਇਹਨਾਂ ਨੇ ਕਿਹਾ ਵੀ ਜੁੱਤੀਆਂ ਸਸਤੀਆਂ ਮਿਲਦੀਆਂ, ਉਹ ਜੁੱਤੀਆਂ ਦੀ ਦੁਕਾਨ ਤੇ ਲੁਧਿਆਣੇ ਜਾ ਰਹੇ ਸੀ ਤੇ ਬਾਜ਼ਾਰ ਵਿੱਚ ਆਏ ਨੇ, ਕਾਰ ਤੇ ਹੀ ਆਏ ਨੇ ਤੇ ਖੜੀ ਕੀਤੀ ਕਾਰ, ਉਹ ਜੁੱਤੀਆਂ ਦੀ ਦੁਕਾਨ ਤੇ ਬੈਠੇ ਨੇ। ਥੋੜੀ ਦੇਰ ਪਹਿਲਾਂ ਮੈਂ ਵੀ ਹੋ ਕੇ ਗਿਆ ਇਹਨਾਂ ਕੋਲ, ਹੋ ਕੇ ਮੈਂ ਅੱਗੇ ਨਿਕਲ ਗਿਆ। ਇਹਨਾਂ ਦਾ ਮੈਨੂੰ ਫੋਨ ਆਉਂਦਾ ਜੀ ਆਹ ਗੱਲ ਹੋ ਗਈ, ਕਿਉਂਕਿ ਇਹ ਬੈਠੇ ਜੁੱਤੀਆਂ ਖਰੀਦੀ ਖਰੀਦਦੇ ਪਏ ਸੀ ਉਦੋਂ। ਮੈਂ ਕਿਹਾ ਮੈਂ ਦਸ ਮਿੰਟ ਬਾਅਦ ਦੁਬਾਰਾ ਆਇਆ ਇੱਥੇ, ਮੈਂ ਕੋਈ ਕੰਮ ਸੀ ਮੈਨੂੰ। ਹੁਣ ਇਹ ਉਹਦੇ ਵਿੱਚ ਇਹ ਇੱਥੋਂ ਜਦੋਂ ਆਹ ਵੇਖੋ ਜੀ, ਕੱਟ ਲਾਇਆ ਕਿਸੇ ਨੇ, ਦੋ ਲੜਕੀਆਂ ਆਈਆਂ ਨੇ ਇਹਨਾਂ ਦੇ ਕਹਿਣ ਤੇ, ਦੋ ਲੜਕੀਆਂ ਆਈਆਂ ਨੇ, ਇਹਦੇ ਵਿੱਚ ਪੈਸੇ ਸੀ ਜੀ, ਦੋ ਚੂੜੀਆਂ ਸੀ ਦੋ ਤੋਲੇ ਦੀਆਂ, ਇੱਕ ਅੰਗੂਠੀ ਸੀ, ਕਿਉਂਕਿ ਇੱਕ ਚੇਨ ਸੀ ਜੀ, ਦੋ ਚਾਰ ਟੋਪਸਾਂ ਦੇ ਜੋੜੇ ਸੀ ਤੇ ਪੱਚੀ ਹਜ਼ਾਰ ਕੈਸ਼ ਸੀ। ਤੋਂ ਲੜਕੀਆਂ ਇੱਧਰੋਂ ਆਈਆਂ ਨੇ ਜੀ, ਦੁਕਾਨ ਦੇ ਵਿੱਚੋਂ ਐਸ ਸਾਈਡ ਗਈਆਂ ਨੇ।
ਕਰੀਬ ਕਿੰਨੇ ਕੁ ਦਾ ਨੁਕਸਾਨ ਦੱਸਿਆ ਜਾ ਰਿਹਾ?
ਲਾ ਲਓ ਜੀ ਆ ਚਾਰ ਚਾਰ ਕੁ ਲੱਖ ਦਾ ਹੋਣਾ ਹੈ ਜੀ, ਬਾਕੀ ਤੁਹਾਨੂੰ ਦਸ ਜੋ ਦਸ ਹੈ ਜੀ, ਇਹ ਜੈਨੂਅਨ ਜੈਨੂਅਨ ਗੱਲ ਹੈ ਜੀ, ਹੋਰ ਕੁਛ ਨਹੀਂ।
ਤੇ police ਨੂੰ ਸੂਚਨਾ ਦਿੱਤੀ ਜੀ?
ਹਾਂਜੀ, ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀ। ਐਸਐਚਓ ਸਾਹਿਬ ਕਿਤੇ ਬਾਹਰ ਸੀ, ਉਹਨਾਂ ਨੇ ਕਹਿੰਦੇ ਵੀ ਅਸੀਂ ਭੇਜਦੇ ਹਾਂ, ਮੁਲਾਜ਼ਮ ਭੇਜਦੇ ਹਾਂ, ਹਾਲੇ ਤੱਕ ਆਏ ਨਹੀਂ ਵੈਸੇ।
ਕਿੰਨੀ ਕੁ ਦੇਰ ਹੋ ਗਈ ਘਟਨਾ ਹੋਈ ਨੂੰ?
ਇਹ ਸਾਢੇ ਕੁ- ਪੌਣਾ ਘੰਟਾ ਘੰਟਾ ਹੋ ਗਿਆ ਜੀ।
ਕੀ ਘਟਨਾ ਹੋਈ, ਕਿਸ ਤਰ੍ਹਾਂ ਦੀ ਹੋਈ?
ਘਟਨਾ ਇਹ ਮੈਡਮ ਆਈ ਜੁੱਤੀਆਂ ਵੇ- ਲੈਣ ਵਾਸਤੇ। ਮੈਡਮਾਂ ਨੇ ਜੁੱਤੀਆਂ ਪਸੰਦ ਕਰ ਲਈਆਂ, ਸਾਰਾ ਕੁਝ ਕਰ ਲਿਆ ਤੇ ਮੈਡਮ ਪੈਸੇ ਦੇਣ ਲੱਗੇ ਨਾ, ਤੇ ਮੈਡਮ ਨੇ ਚੈਨ ਖੋਲੀ ਤੇ ਚੈਨ ਦੇ ਇੰਨਾ ਵੱਡਾ ਕੱਟ, ਉਹਨਾਂ ਦੇ ਬਸ ਤੇ ਇੰਨਾ ਵੱਡਾ ਕੱਟ, ਉ- ਉੱਤੋਂ ਵੀ ਕੱਟ ਸੀ, ਜਦੋਂ ਅੰਦਰ ਵੀ ਜੇਬ ਹੁੰਦੀ ਨਾ, ਉਹਦੇ ਵੀ ਕੱਟ ਲੱਗੇ ਹੋਏ ਸੀ।
ਠੀਕ ਹੈ।
ਤੇ ਇੰਨੇ ਚ ਕਹਿੰਦੇ ਵੀ ਮੈਡਮ ਕਹਿੰਦੇ ਵੀ ਮੇਰੇ ਤਾਂ ਸੋਨਾ ਤੇ ਪੈਸੇ ਹੀ ਉਹ ਨਿਕਲ ਗਏ। ਇਹ ਗੱਲ ਹੋਈ।
ਅੱਛਾ, ਪਰਸ ਇਹਨਾਂ ਦੇ ਕੋਲ ਹੀ ਸੀ?
ਹਾਂ, ਪਰਸ ਇਹਨਾਂ ਦੇ ਕੋਲ ਹੁਣ ਵੀ ਇਹਨਾਂ ਦੇ ਕੋਲ ਹੀ ਹੈਗਾ।
ਠੀਕ ਹੈ।
ਹਾਂ।
ਇੱਕ ਲੇਡੀ ਸੀ, ਇੱਕ ਕੁੜੀ ਸੀ ਪਤਲੀ ਜੀ। ਉਹ ਤਿੰਨ ਜਣੇ ਆਏ ਸੀ ਦੁਕਾਨ ਤੇ। ਉਹ ਕੀ ਪਤਾ ਪਿੱਛੋਂ ਫਟ ਫਟਿਆ ਜਾਂ ਅੱਗੋਂ ਫਟਿਆ, ਦੁਕਾਨ ਤੇ ਆ ਕੇ ਫਟਿਆ। ਆਹ ਸਾਡੀ ਗੱਲ ਦਾ ਪਤਾ ਨਹੀਂ ਜੀ। ਆਹ ਪਤਾ ਲਾਣੇ ਵਿੱਚ ਦੁਕਾਨ ਤੇ ਕੈਮਰੇ ਨਹੀਂ ਲੱਗੇ।
ਕੈਮਰੇ ਨਹੀਂ ਲੱਗੇ ਹੋਏ?
ਨਹੀਂ ਜੀ।
ਉਹਨਾਂ ਨੇ ਤੁਹਾਡੀ ਦੁਕਾਨ ਤੋਂ ਸ਼ੋਪਿੰਗ ਵੀ ਕੀਤੀ ਕੋਈ?
ਨਾ ਹੀ, ਨਾਲ ਦੀ ਨਾਲ ਚਲੇ ਗਏ ਸੀ ਉਹ।
ਕੋਈ ਸਮਾਨ ਨਹੀਂ ਖਰੀਦਿਆ ਉਹਨਾਂ ਨੇ?
ਨਾਲ ਇੱਕ ਜੁੱਤੀ ਲੈ ਕੇ ਚਲੇ ਗਏ ਸੀ ਉਹ।
ਜਾਣਕਾਰੀ ਸਾਨੂੰ ਕਰੀਬ ਦਸ ਮਿੰਟ ਪਹਿਲਾਂ ਥਾਣੇ ਪ- ਫੋਨ ਆਇਆ ਵੀ ਬਾਜ਼ਾਰ ਦੇ ਮੇਨ ਬਾਜ਼ਾਰ ਦੇ ਵਿੱਚ ਆਹ ਵਾਰਦਾਤ ਹੋ ਗਈ ਹੈ। ਅਸੀਂ ਅਹ, ਠੀਕ ਤਿੰਨ ਮਿੰਟਾਂ ਵਿੱਚ ਇੱਥੇ ਪਹੁੰਚ ਚੁੱਕੇ ਹਾਂ। ਪਹੁੰਚ ਕੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ। ਜੋ ਵੀ ਦੋਸ਼ੀ ਹੋਏ ਜਲਦੀ ਫੜ ਲਾਂਗੇ।